ਸਿੱਟਣਾ ਗਵਾਹਾਂ ਦੇ ਬਾਬੂ ਜੂ ਔਰ ਸਰਕਾਰਾਂ ਦਾ ਸੁੱਤੇ ਪੈ ਰਿਆ 75 25 ਦਾ ਪਰਮਾਨ ਇਹ ਤੋਂ ਵੱਡਾ ਪਰਮਾਨ ਨਹੀਂ ਹੋ ਸਕਦਾ ਰਲਿਆ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਫਿਰ ਪੰਜ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਓਏ ਹੈ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਇੱਕ ਪੇੜ ਨੂੰ ਅੱਗ ਲੱਗ ਗਈ ਪੰਛੀ ਰਹਿੰਦੇ ਸੀ ਸੋ ਨੌਜਵਾਨ ਨੂੰ ਪੰਛੀ ਰਹਿੰਦੇ ਸੀ ਪੇੜ ਨੂੰ ਅਗ ਲੱਗੀ ਉਹ ਕਹਿੰਦੇ ਆਗ ਲੱਗੀ ਇਸ ਵਿਰਖਸ਼ ਕੋ ਜਲਨੇ ਲਗੇ ਹੈ ਪਾਪ ਉੜ ਜਾਓ ਵਾ ਪੰਛੀਓ ਜਬ ਪੰਖ ਤੁਹਾਰੇ ਸਾਥ ਤੇ ਪੰਛੀ ਕੀ ਕਹਿੰਦਾ ਹੈ ਪੀੜੀਦਰ ਪੀੜੀ ਉੱਥੇ ਰਹਿੰਦਾ ਕਹਿੰਦਾ ਫਲ ਖਾਏ ਇਸ ਪੇੜ ਕੇ ਖਾ ਖਾਏ ਇਸਨੇ ਜਾਣੀ ਸਾਰੇ ਤਿੱਜੇ ਤਰਕੀਆਂ ਦੇ ਉੱਤੇ ਚੜੇ ਹੋਇਆ ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੋਧਦੀ ਨਹੀਂ ਪੰਜਾਬ ਖੜਾ ਨਹੀਂ ਹੁੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ ਬਿਜ਼ਨਸ ਕਰਨ ਨੂੰ ਨਹੀਂ ਹਟਦੇ 80 20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਪੰਜਾਬ ਕਾਂਗਰਸ ਨੂੰ ਅੱਖ ਜਗਾਉਣੀ ਪਊਗੀ ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਜਾਦ ਕਰਨਾ ਪਊਗਾ ਔਰ ਇੱਕੋ ਚੀਜ਼ ਜੇ ਜਾਗੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ ਉਸੇ ਦਿਨ ਚੰਡੇ 'ਚ ਡੰਡਾ ਲਾ ਗਿਓ ਤੰਬੂ 'ਚ ਬੰਦ ਹੋ ਗਿਆ ਉੱਥੇ ਸਿੱਧੂ ਜਿੰਦਾਬਾਦ ਤੂੰ ਕਹਨਾ ਮਿੱਤਰ ਪਿਆਰੇ ਕ੍ਰਪਸ਼ਨ ਨਹੀਂ ਹੈ ਉਹ ਭਾਈ ਅਮਰੀਕਾ ਦੇ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ ਵਿੱਚੋਂ ਰਿਵਾਰ ਕੱਢ ਲੈਂਦਾ ਇੱਥੇ ਕਿਸੇ ਨੂੰ ਰਿਵਾਰ ਦਾ ਠੇਕਾ ਮਿਲਦਾ ਵਿੱਚੋਂ ਕੰਮੂ ਕਰਦਾ ਹੱਸ ਲੋ ਹੱਸ ਲੋ ਤਾੜੀ ਠੋਕਿਆ ਕਰੋ ਕਿਉਂਕਿ ਝੂਠ ਬੋਲਦਾ ਤਸਵੀਰ ਚੱਲ ਜਾ ਉੱਥੇ ਤਸਵੀਰ ਚੱਲ ਜਾ ਉੱਥੇ ਰਜਿਸਟਰੀਆਂ ਕਰਾਉਣੀਆਂ ਉੱਥੇ ਕਹਿੰਦਾ ਜੀ ਮੈਂ ਕ੍ਰਪਸ਼ਨ ਦੂਰ ਕਰ ਦੂੰ ਕਿੱਥੋਂ ਕ੍ਰਪਸ਼ਨ ਦੂਰ ਕਰ ਦੇਗਾ ਜੀ ਆਪ 50000 ਕਰੋੜ ਰੁਪਇਆ ਖਾਣੇ 21000 ਦੀ ਰੇਟਾਂ ਹੀ ਖਰਾਈ ਦਿੱਤੀ ਹੈ 15 ਕਰੋੜ ਰੁਪਏ ਇੱਕ ਐਸੇ ਬੰਦੇ ਨੂੰ ਜਲਦੀਪ ਜਹ ਜਹਾਰ ਜਿਹੜਾ ਕਿ ਸੁਵੀਰ ਵਾਦੋ ਦੇਣਾ ਦਾ ਟਾਈਮ ਕਿਸ ਤਰ੍ਹਾਂ ਅਣੂ ਬਿਨਾ ਪਰਮਾਣੂ ਨਹੀਂ ਬਣਦਾ ਵਿਅਕਤੀ ਬਿਨਾ ਸਮਾਜ ਨਹੀਂ ਬਣਦਾ ਉਸੇ ਤਰ੍ਹਾਂ ਪਾਰਟੀ ਕਿੱਡੀ ਵੱਡੀ ਹੋਵੇ ਵਿਸ਼ਵਾਸ ਬਣਤੀ ਵਰਗੇ ਵਰਕਰਾਂ ਬਿਨਾ ਜ਼ੀਰੋ ਹੈ ਜ਼ੀਰੋ ਆਰਾ ਖਾਦੀ ਜਿੰਦਾਬਾਦ ਰਿਸ਼ਮਾ ਨਖਨਦੀ ਜਿੰਦਾਬਾਦ ਕਮਲਾ ਸਿੰਘ ਸਿੱਧੂ ਜਿੰਦਾਬਾਦ ਜਿੱਦਣ ਇਹਨੇ ਵਰਕਰ ਥੱਲੇ ਡਿੱਗਣ ਦੇ ਕੇ ਸਿੱਧੂ ਦੀ ਪੱਕ ਲੈ ਗਈ ਸਮਝੋ ਮੇਰੀ ਸਾਫੇ ਦਾ ਲੜਾ ਇਹ ਨਾ ਤੁਸੀਂ ਸਿੱਧੂ ਸਾਫੇ ਦਾ ਲੜਾ ਕਿ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਾਹ ਫੜਦਾ ਔਰ ਕਹਿੰਦਾ ਕਿ ਬਾਹ ਜਨਾਬੀ ਪਕੜੀਏ ਸਿਰ ਦੀ ਜੀਏ ਬਾਹ ਨਾ ਛੋੜੀਏ ਬੋਲੇ ਈਸਾਨ ਹਾ ਹਈ ਹੈ ਕਾਂਗਰਸ ਕੋਈ ਨਮਕ ਦੀ ਕਲੀ ਨਹੀਂ ਵੀ ਸਮੁੰਦਰ ਨਾ ਪੜ ਜਾਓ ਕਿਤੇ ਉਥੇ ਹੀ ਘੁਲ ਜੂਗੀ ਕਾਂਗਰਸ ਕੋਈ ਬਰਫ ਦੀ ਕਲੀ ਵੀ ਨਹੀਂ ਵੀ بارش ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਪਿਘਲ ਜੂਗੀ 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ ਇਸ ਦੇਸ਼ ਦੀਆਂ ਮਿਹਾਨੇ ਕਾਂਗਰਸ ਪਾਰਟੀ ਔਰ ਇਸ ਦੇਸ਼ ਨੂੰ तो स्वतंत्र करने वाली पार्टी है कांग्रेस पार्टी की कहना सी भगत सिंह की कहने से लाल बहादुर शास्त्री और और वो अर्थ वाले याद करके देखो कि प्रण करते हैं आजादी की शाम नहीं होने देंगे वीरों की समाधियों को बदनाम नहीं होने देंगे जब तक तन में गर्म लहू की एक बूंद भी बाकी है भारत माता का आंचल नीलाम नहीं होने देंगे नीलाम नहीं होने देंगे ਜੇ ਵਰਕਰ ਦਾ ਸੰਭਿਆ ਤਾਂ پارٹی ਨਹੀਂ ਸੰਭਲਨੀ ਤੇ ਮਾਫ ਕਰਨਾ ਮਤ ਭੇਦ ਕੋਈ ਲੀਡਰ ਪਾ ਸਕਦਾ ਪਰ ਨਵਜੋਤ ਸਿੰਘ ਸਿੰਦੂ ਐਕਸਐਮਐਲਏ ਐਕਸਐਮਪੀ ਐ ਐਕਸ ਪ੍ਰਧਾਨ ਹੈ ਲੇਕਿਨ ਵਰਕਰ ਐਕਸ ਨਹੀਂ ਹੋ ਸਕਦਾ ਮਿੱਤਰ ਪਿਆਰੇ ਸਦਾ ਸੀ ਸਦਾ ਹੈ ਸਦਾ ਰਹੂ तनख जिस स्कूल प्रिंसीपल रुपये उ लाल बहादुर शास्त्री जी इस देश के प्रधानमंत्री एक फीएड स्टैंडर्ड कार लाई सारी उम्र कर ਕਪੜੇ ਆਪਣੇ ਆਪ ਧੋਣੇ ਸਾਈਕਲ ਤੇ ਉੱਤੇ ਆਫਿਸ ਜਾਣਾ ਤੇ ਜਦੋਂ ਕਪੜਾ ਧੋਦੇ ਸੀ ਉਹ ਕਹਿੰਦੇ ਮਹਾਰਾਜ ਪ੍ਰਧਾਨ ਮੰਤਰੀ ਆ ਕਰ ਰਹੇ ਉਹ ਕਹਿੰਦਾ ਪ੍ਰਧਾਨ ਮੰਤਰੀ ਤਗੜਾ ਹੋ ਸਕਦਾ ਪਰ ਮੈਂ ਇੱਕ ਬਾਪ ਵੀ ਆ ਇੱਕ ਭਰਾ ਵੀ ਆ ਇੱਕ ਪੁੱਤਰ ਵੀ ਆ ਜੋ ਮੇਰੇ ਮਾਂ ਪਿਓ ਨੇ ਮੈਨੂੰ ਸੰਸਕਾਰ ਦਿੱਤੇ ਆ ਉਹਨਾਂ ਨੂੰ ਕਦੇ ਘਿਰਦੀ ਨਹੀਂ ਦਿੱਖੇਗਾ ਜੈ ਜਵਾਨ ਜੈ ਕਿਸਾਨ ਕਹਨ ਵਾਲਾ ਉਹ ਕਾਂਗਰਸ ਪਾਰਟੀ ਆ ਉਹ ਕਾਂਗਰਸ ਪਾਰਟੀ ਜਿਨੇ ਇਸ ਦੇਸ਼ ਨੂੰ ਨਾਸਰ ਪੰਜਾਬ ਕਰਾਇਆ ਭਾਖੜਾ ਡੈਮ ਨਿੱਤੀ ਆਈਐਨਡੀ ਤੇ ਇਸਰੋਗਤਾ ਬੰਦ ਜਵਾਲਾ ਲਾਲ Nehru ਦੀ ਦੇਣਾ ਗ੍ਰੀਨ ਰੈਵਲੂਸ਼ਨ ਵਾਈਟ ਰੈਵਲੂਸ਼ਨ ਇਹ ਸਾਰਾ ਕੁਝ ਨੀਹਾ ਆ ਜਿਹੜਾ ਕੇਜਰੀਵਾਲ ਸਾਹਿਬ ਭੜਾ ਜਾ ਮਾਹਰ ਪਾ ਕੇ ਭੜੇ ਭੜੇ ਯਾਰ ਮੇਰੀ ਖਤੋ ਦੇ ਉਹੀ ਖੰਗੀ ਜਾਵਾ ਕੇ ਖੰਗ ਪਾਵਾ ਹੋਵੇ ਰੋ ਮਿੱਤਰ ਪਿਆਰੋ ਇਹ ਕਹਿੰਦਾ ਜੇ ਪੰਡਕਵਾਲ ਦਾ ਲੈਨ ਨਾ ਹੁੰਦਾ ਤਾਂ ਮੈਂ ਅਨਪੜ ਹੁੰਦਾ। ਕਿ ਆ ਭਗਵਾਨ ਤੇ ਪ੍ਰਤਾਪ ਸਿੰਘ ਕਹਿਰੋ ਇਹ ਇਹ ਜੇ ਯੋਧੇ ਕਿਸੇ ਨਾ ਚ ਲੋਕ ਭਰੋਸਾ ਕਰਦੇ ਸੀ। ਲੋਕ ਭਰੋਸਾ ਕਰਦੇ ਸੀ। ਔਰ ਵਰਕਰ ਨੂੰ ਕੁਝ ਵੀ ਚਾਹੀਦਾ ਆਪਣੇ ਲੀਡਰ ਤੇ ਭਰੋਸਾ ਚਾਹੀਦਾ। ਤੇ ਜੇ ਲੀਡਰ ਹੋਵੇ 75 25 ਤੇਰੀ ਮੇਰੀ ਅੱਤੀ ਸੱਤੀ ਤੇਰਾ ਬਿਜ਼ਨਸ ਤੇ ਜੇ ਲੀਡਰ ਹੋਵੇ 80 20 ਮਹੀਨਾ ਫੜਿਓ ਜੀ ਕਹਿੰਦਾ ਜਿੰਦਾਬਾਦ ਲੀਡਰ ਜਿੰਦਾਬਾਦ ਲੀਡਰ ਪਾਰਟੀ ਨੂੰ ਗਰਮੀ ਤਾਂ ਦੇਣ ਤੇ ਜੇ ਲੀਡਰ ਵਰਕਰ ਲਈ ਲੜਨੀ ਕੁਛ ਨਾ ਛੱਡਣ ਵਰਕਰ ਰੋਟਾ 32 ਵਰਗਾ ਚਾਹ ਦੀਆਂ ਦੁਕਾਨਾਂ ਤੇ ਚਾਹ ਦੀਆਂ ਦੁਕਾਨਾਂ ਤੇ ਬੱਸ ਸਟੈਂਡ ਤੇ ਕਿਤੇ ਛੋਟੀ ਛੋਟੀ ਮੋਟੀ ਨੁੱਕਰ ਮੀਟਿੰਗ ਤੇ ਹਰ ਥਾਂ ਤੇ ਜਿਵੇਂ ਕੈਮੀ ਜਦੋਂ ਹੁੰਦੀ ਹੈ ਨਾ ਜਿੱਦਣ ਵਰਕਰੇ ਕਹਿਣ ਲੱਗ ਜੂਗਾ ਉਹ ਸਾਡਾ ਲੀਡਰ ਬੰਟੀ ਵਰਗਾ ਸਾਡਾ ਲੀਡਰ ਸਿੱਧੂ ਵਰਗਾ ਜਿਹਨੇ ਇਮਾਨ ਦੀ ਵੇਚਿਆ ਉਸ ਦਿਨ ਕਾਂਗਰਸ ਖੜੀ ਹੋ ਜੂਗੀ ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ ਪੰਜਾਬ ਲਈ ਮਰਨ ਮਰਨ ਨੂੰ ਪਿਆਰ ਹੈ ਕਾਂਗਰਸ ਹੋ ਸਕੇ ਦਿਨ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਸਰਦਾਰ ਨਮਸ਼ੋਸਨ ਸਿੱਧੂ ਜਿੰਦਾਬਾਦ ਕੀਸੀ ਗਾਂਧੀ ਉਹ ਭਾਈ ਕੋਈ ਧੱਕਾ ਮਾਰਦਾ ਪੁੱਤਣਾ ਨੂੰ ਹੱਥ ਥਲੇ ਡਿੱ ਜਾਂਦੇ ਸੱਚ ਸੀ ਜਦੋਂ ਐ ਕਰਕੇ ਡੰਡਾ ਖੜਕਾਣਾ ਕਰੋੜ ਬੰਦਾ ਮਗਰ ਤੁਰਦਾ ਸੀ ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ ਕਮੰਡੈਂਟ ਵੀ ਡੀ ਹੁੰਦੀ ਹੈ ਭਾਈ ਮੈਂ ਇੱਥੇ ਆਪਣੇ ਪਰਿਵਾਰ ਦੀ ਵਾਈ ਕਰਦੇ ਨਾ ਮੇਰੀ ਵੇਤਨ ਦੀ ਖੱਡ ਨਾ ਮੇਰਾ ਕੋਈ ਬਿਜ਼ਨਸ ਨਾ ਮੇਰੀ ਸ਼ਰਾਬ ਦੀ ਖੱਡ ਹੈ ਕੀ ਕਿਦਿਲੀ ਲੜਦੇ ਆ ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ ਏ ਨੌਜਵਾਨ ਭਗਵੰਤ ਮਾਨ ਸਾਹਿਬ ਝੂਠੀ ਪੁੜੀ ਡਾਕੂ ਤੁਸੀਂ 50 ਹਜ਼ਾਰ ਕਰੋੜ ਰੁਪਈਆ ਖਾਣ ਵਾਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨੀ ਹੈ ਭਗਤ ਸਿੰਘ ਦੀ ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ ਇੱਜ਼ਤ ਦੀ ਰੋਟੀ ਖਾਵਾਂਗੇ ਆਹ ਪਾਸਪੋਰਟ ਦੇਖ ਲੋ ਪੰਜਾਬ ਦੇ ਰਿਕਾਜਪੋਰਟ ਦਾ 12 ਲੱਖ ਪਾਸਪੋਰਟ ਬਣਿਆ ਹੈ 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ 1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ ਬਾਪੂ ਮਟਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ ਮਿੱਤਰ ਪਿਆਰੇ ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ ਕਿ ਭਗਤ ਸਿੰਘ ਨੇ ਰਾਜਗੁਰੂ ਨੇ ਸੁਖਦੇਵ ਨੇ ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਨੇ ਨੀਹਾਂ ਜੜੀਆਂ ਇਸ ਦੇਸ਼ ਦੀਆਂ ਸਭ ਤੋਂ ਵੱਧ ਪਰਮਵੀਰ ਚੱਕਰ ਦਿੱਤੇ ਸਭ ਤੋਂ ਵੱਧ ਨਾਂਜ ਪੈਦਾ ਕੀਤਾ ਸਭ ਤੋਂ ਵੱਧ ਫੌਜ ਔਰ ਇੰਡੀਪੈਂਡੈਂਸ 'ਚ ਯੋਗਦਾਨ ਪਾਇਆ ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਿਦਾਰ ਵੇਚ ਕੇ ਗੋਰਿਆਂ ਨੂੰ ਬਰਾਬਰ ਬਣਾਉਣ ਦੇਣਗੇ ਉਹ ਸ਼ਰਮ ਕਰੋਏ ਜਿਹੜੀਆਂ ਤੁਸੀਂ ਐਡਾ ਦਿੰਦੇ ਹੋ ਸ਼ੰਕਰੋ ਲ ਮੈਂ ਅਜਨਾਉ ਅਨਾਉਂਸ ਕਰਦਾ ਮੇਰੇ ਕੋਲ ਕੋਈ ਆਉਦਾ ਨਹੀਂ ਮੇਰੇ ਕੋਲ ਕੁਛ ਨਹੀਂ ਲੇਕਿਨ ਨਵਜੋਤ ਸਿੰਘ ਸਿੱਧੂ ਫਿਰ ਵੀ ਇੰਨਾ ਅਮੀਰ ਹੈ ਮੇਰੇ ਅਕਾਊਂਟ ਬੰਦ ਕੀਤੇ ਐ ਮੇਰੇ ਤੇ ਤਸ਼ੱਦਦ ਹੁੰਦੇ ਆ ਮੇਰੇ ਤੇ ਕੇਸ ਪਏ ਆ ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਅਮੀਰ ਪੰਜਾਬ 'ਚ ਕੋਈ ਨਹੀਂ ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਤੀ ਵਰਗੇ ਲੋਕਾਂ ਕੋਲ ਆ ਪਿੱਛੇ ਪੈੰਜੀ ਬੈਠੀ ਐ ਸਾਡੇ ਕੋਲ ਪੰਜਾਬ ਦਾ ਪਿਆਰ ਪਰ ਵਿਸ਼ਵਾਸ ਅੱਜ ਵੀ برقرار ਹੈ ਜਾਂ ਤਾਂ ਜ਼ਮੀਰ ਅੱਜ ਵੀ برقرار ਹੈ ਨਾ ਬਿਖਿਆ ਨਾ ਵੇਚਦਾ ਹੂੰ ਇਸੇ ਕਰਕੇ ਖੜਾ ਪੰਜਾਬ ਦਾ ਬਰਤਾਨੀ ਕੀ ਐ ਪੰਜਾਬ ਦਾ ਬਰਤਾਨੀ ਨਹੀਂ ਐ ਨੌਜਵਾਨ ਕੀ ਚਾਹੁੰਦਾ ਉਹ ਕਿਉਂ ਗੁਲਾਮ ਬਣਿਓ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਣੇ ਐਮਐਲਏ ਨਾਲ ਬੰਦੀ ਐ ਮੈਂ ਤਾਂ ਉਹਦੇ ਗਰੁੱਪ 'ਚ ਹੀ ਜਾਂਦਾ ਉਹ ਕਰਦਾ ਮੇਰਾ ਫੋਨ ਦਾ ਕੰਮ ਕਰਾਉਂਦਾ ਉਹ ਰਾਜਨੀਤੀ ਤਾਂ ਨੀਤੀਆਂ ਦੀ ਐ ਨੀਤੀ ਬਣਾਓ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ ਜਿੱਦਾਂ ਨੀਤੀਆਂ ਬਣ ਲੱਗੀਆਂ ਪੰਜਾਬ 'ਚ ਕਿਹੜੀ ਨੀਤੀ ਬਣਾਈ ਐ ਭਾਈ ਕਿਸਾਨੀ ਦੀ ਨੀਤੀ ਬਣਾਈ ਐ ਨੌਜਵਾਨਾਂ ਦੀ ਨੀਤੀ ਬਣਾਈ ਐ ਕਿਹੜੀ ਨੀਤੀ ਬਣਾਈ ਐ 1 ਲੱਖ ਕਰੋੜ ਰੁਪਇਆ ਤੁਸੀਂ ਪੰਜਾਬ ਦਾ ਖਾ ਕੇ 70 ਹਜ਼ਾਰ ਕਰੋੜ ਰੁਪਇਆ ਦੇ ਕਰਜ਼ੇ ਦੇ ਉੱਤੇ ਪੰਜਾਬ ਚਲਾ ਰਹੇ ਹੋ 300 ਰੁਪਏ ਦੀ ਬਿਗੜੀ ਖਰੀਦ ਲਿਓ ਤੇ ਫਿਰ ਫਰੀ ਦੇ ਰਹੇ ਹੋ ਪੀਐਸ ਪੀਸੀਐਲ ਵਾਲਿਆਂ ਤਨਖਾਹ ਨਹੀਂ ਸਾਰੇ ਤਿੱਜੇ ਤਲਕੀਆਂ ਦੇ ਉੱਤੇ ਚੜੇ ਹੋਇਆ ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ ਪੰਜਾਬ ਖੜਾ ਨਹੀਂ ਹੁੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹੰਦੇ ਬਿਜ਼ਨਸ ਕਰਨ ਨੂੰ ਨਹੀਂ ਹੰਦੇ 80 20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਪੰਜਾਬ ਕਾਂਗਰਸ ਨੂੰ ਅਨਕ ਭਿਗਾਉਣੀ ਪਾਉਗੀ ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ ਔਰ ਇੱਕੋ ਚੀਜ਼ ਜੇ ਜਾਗੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ ਉਸੇ ਤਣ ਚੰਡੇ 'ਚ ਡੰਡਾ ਲਾ ਗਿਓ ਤੰਬੂ 'ਚ ਬੰਦੂ ਲਾਓ ਉਸੇ ਸਿੱਧੂ ਜਿੰਦਾਬਾਦ ਤੂੰ ਕਹਨਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ ਉਹ ਭਾਈ ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ ਵਿੱਚੋਂ ਰਮਾਲ ਕੱਢ ਲੈਂਦਾ ਇੱਥੇ ਕਿਸੇ ਨੂੰ ਰਮਾਲ ਦਾ ਠੇਕਾ ਮਿਲਦਾ ਵਿੱਚੋਂ ਤੰਬੂ ਕਰਦਾ ਹਾ ਹਸ ਲੋ ਹਸ ਮੈਂ ਕਾੜੀ ਫੋਕਿਆ ਕਰੋਗੇ ਜਦੋਂ ਝੂਠ ਬੋਲਦਾ ਤਸਵੀਰ ਚਲ ਜਾਓ ਉੱਥੇ ਤਸਵੀਰ ਚਲ ਜਾਓ ਉੱਥੇ ਰਜਿਸਟਰੀਆਂ ਕਰਾਉਣੀਆਂ ਉੱਥੇ ਕਹਿੰਦਾ ਜੀ ਮੈਂ ਕਰਾਪਸ਼ਨ ਦੂਰ ਕਰਦوں ਕਿੱਥੋਂ ਕਰਾਪਸ਼ਨ ਦੂਰ ਕਰਦੇਗਾ ਜੀ ਆਪ 50000 ਕਰੋੜ ਰੁਪਏ ਖਾਂਦੇ ਆ 21000 ਦੀ ਰੇਟਾਂ ਹੀ ਖਾਲੀ ਦਿੱਤੀ ਹੈ 15 ਕਰੋੜ ਰੁਪਏ ਇੱਕ ਐਸੇ ਬੰਦੇ ਨੂੰ ਜਗਦੀਪ ਜੱਜਹਾਰ ਜਿਹੜਾ ਕਿ ਸੁਵੀਰ ਵੇ ਬਾਨੋ ਦੇਣ ਦਾ ਟਾਈਮ ਦਾ ਉਹਨੂੰ ਤੁਸੀਂ 15 ਕਰੋੜ ਰੁਪਏ ਕਿਹਨੂੰ ਦਿੰਦਾ ਹੋ ਚਲੋ ਨਾਨਕ ਕਿਹਨੂੰ ਦਿੰਦੇ ਆ ਕੇਬਲਾਲੇ ਕਿਹਨੂੰ ਦਿੰਦੇ ਆ ਮੀਨਾ ਅਬ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬਾਸਾਂ ਦੇ ਪਰਮਿਟ ਦੇਵੋਗੇ ਬਤਾਉ ਵੀ ਨਾ ਤਪਨਾ ਬਤਾਉ ਹੱਸ ਲੋ ਹੱਸ ਲੋ ਕਾੜੀ ਖੋ ਸੱਚੀ ਗੱਲ ਕਰਨ ਲਾ ਮੈਂ ਤੈਨੂੰ ਕਹਿੰਦਾ ਮਿੱਤਰ ਪਿਆਰੇ ਤੂੰ ਅੱਜ ਕਰ ਮੈਂ ਤੇਰੀ ਜਾਜਾਕਾਰ ਕਰੂੰ ਤੇਰੇ ਜਮਾਨੇ ਵਿੱਚ ਬਹਿ ਕੇ ਜਾਜਾਕਾਰ ਕਰੂੰ ਤੂੰ ਖੋਲ ਰੇਤੇ ਦੀ ਕਾਰਪੋਰੇਸ਼ਨ ਇੱਕ ਲੱਖ ਬੰਦੇ ਨੂੰ ਨੌਕਰੀ ਨਾਲ 7000 ਕਰੋੜ ਰੁਪਏ ਪੰਜਾਬ ਦੇ ਖਜ਼ਾਨੇ 'ਚ ਮੈਂ ਸ਼ਰਾਬ ਦੇ ਹੱਕ 'ਚ ਨਹੀਂ ਪੰਜਾਬੀ ਸੁੱਖਣਾ ਲੈ ਕੇ ਜਨੀ ਦਾਰੂ ਪੀ ਜਾਂਦੇ ਆ ਮੈਂ ਸ਼ਰਾਬ ਦੇ ਹੱਕ 'ਚ ਨਹੀਂ ਸਮਗਲਿੰਗ ਕਿਉਂ ਹੋਵੇ ਉਹ ਜਾਲੀ ਸ਼ਰਾਬ ਕਿਉਂ ਹੋਵੇਗੇ ਮੈਂ ਨਹੀਂ ਸ਼ਰਾਬ ਤੋਂ ਬਿਕੇ ਜੇ ਵਿਗਦੀ ਆ ਤੇ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਕਿਉਂ ਨਾ ਆਵੇ ਤੰਮ ਲਾਡੂ ਕੱਲਾ ਸ਼ਰਾਬ 'ਚੋਂ ਅੱਧੀ ਖਪਤ 50000 ਕਰੋੜ ਰੁਪਏ ਸਾਲ ਅਸੀਂ 4000 ਧੋਖੀ ਖਾਪਾ ਸੈਂਟਰ ਦੀ ਸਲੀਮਾਂ ਚ ਦੀ ਉਹ ਦਮਲ 70 7000 ਕਰੋੜ ਰੁਪਈਆ ਜਿਹੜਾ ਇਹ ਖਾਂਦੇ ਐ ਇਹ ਇੱਕ ਮੈਂ ਤੁਹਾਨੂੰ ਕਹਿੰਦਾ ਪੰਜਾਬ ਨੇ ਵੋਟਾਂ ਗਲਤ ਨਹੀਂ ਪਾਈਆਂ ਪੰਜਾਬ ਨੇ ਵੋਟਾਂ ਬਿਲਕੁਲ ਸਹੀ ਪਾਈਆਂ ਕੈਪਟਨ ਜਿਤਾਇਆ ਉਹ ਸੈਂਟਰ ਦਾ ਗੁਲਾਮ ਬਣ ਗਿਆ ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਦਸਤਾ ਹੈ ਸਟੇਟਾਂ ਦਾ ਗੁਦਸਤਾ ਅੰਮ੍ਰਿਤ ਸਟੇਟਾਂ 'ਚ ਅੱਡ ਖੁਸ਼ਬੂ ਹੈ ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ ਇਹ ਧਾਵਾ ਹੈ ਇਹ ਸਟੇਟਾਂ ਦਾ ਸੰਗੀ ਟਾਂਚਾ ਇਹਦਾ ਰਖਵਾਲਾ ਬਣੇਗਾ ਬੰਟੀ ਇਹਦਾ ਰਖਵਾਲਾ ਬਣੇਗਾ ਨਵਜੋਤ ਸਿੰਘ ਸਿੱਧੂ ਜੀ ਬਿਸ਼ਮਨਾਥ ਬੰਟੀ ਜਿੰਦਾਬਾਦ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਅੰਨਾ ਬੋਲਾ ਮਾਇਆ ਧਾਰੀ ਬੰਟੀ ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਏ ਆ ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨੀਆਂ ਤੇ ਬੋਲੀਆਂ ਹੋ ਜਾਣ ਕੋਈ ਬੰਟੀ ਵਰਗਾ ਬੰਦਾ ਚਾਹੀਦਾ ਜਿਹੜਾ ਤਮਾਕਾ ਕਰਦੇ ਤਮਾਕਾ ਇਹੋ ਤਮਾਕਾ ਇਹੋ ਤਮਾਕੇ ਨੇ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਗਾ ਦੇਣਗੇ ਰੂਸੀਆਂ ਨੂੰ ਲਾ ਦੇਣਗੇ ਬਾਹਰ ਕੱਢਣਗੇ ਲਾ ਜਾ ਕੋਈ ਸਜ਼ਾ ਦੇਣੀ ਹੈ ਤੇ ਸਿੱਧੂ ਤੇਰੇ ਤੋਂ ਅੱਗੇ ਖੜ ਕੇ ਸਜ਼ਾ ਲਏਗਾ ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬਣਾ ਕੇ ਰੱਖੇਗਾ ਜੁਬਾਨ ਦਿੱਤੀ ਇੱਥੇ ਜੰਦਾਬਾਦ ਜੁਬਾਨ ਦਿੱਤੀ ਜੀ ਨੀਹਾਂ ਵੀ ਕਿ ਆਲਾ ਰੱਖ ਸਰੋ ਜਦੋਂ ਜਵਾਗ ਜੰਮਦਾ ਘਰੇ ਜਦੋਂ ਜਵਾਗ ਜੰਮਦਾ ਘਰੇ ਇਹ ਨੀਹਾਂ ਰੋਂਦੀਆਂ ਉਹ ਕਹਿੰਦੀ ਕਿਉਂ ਰੋਂਦੀਆਂ ਜੇ ਚੰਗਾ ਨਿਕਲਿਆ ਤੇ ਧਾਕੇ ਦਵਾਰਾ ਬਣਾਉ ਤੇ ਜੇ ਮਾੜਾ ਨਿਕਲਿਆ ਤੇ ਗਲ ਜਾਂਦੀਆਂ ਇਹ ਗਲਦੀਆਂ ਨੀਹਾਂ ਮੈਂ ਨੌਜਵਾਨਾਂ ਨੂੰ ਕਹਿੰਦਾ ਇਹ ਗਲਦੀਆਂ ਨੀਹਾਂ ਆਉਂਦੇ ਆ ਦੇਖੋ ਸਾਡੀਆਂ ਚੌਧੀਆਂ ਕਰੇ ਠੀਕ ਆ ਇਹ ਗਲਦੀਆਂ ਨੀਹਾਂ ਜੇ ਸਵਾਲ ਆ ਪੰਜਾਬ ਦਾ ਨੌਜਵਾਨ ਵਾਪਸ ਆਵੇ ਆਪਣੇ ਵੇਸਟਾਰੇ ਇਸ ਸਿਸਟਮ ਨਾਲ ਲੜੇ ਇਸ ਗ੍ਰੰਥ ਸਿਸਟਮ ਨੂੰ ਬਦਲਣ ਦੇ ਲਈ ਪੰਜਾਬ ਦਾ ਧਰਤੀ ਪੁੱਤਰ ਚੁਣੇ ਇਮਾਨਦਾਰ ਬੰਦਾ ਚੁਣੇ ਜਿਹਦੇ ਤੇ ਭਰੋਸਾ ਹੋਵੇ ਜਿਹੜਾ ਕਿਰਦਾਰ ਵਾਲਾ ਹੋਵੇ ਜਿਹਦੇ ਚ ਕੈਰੈਕਟਰ ਹੋਵੇ ਜਿਹਨੂੰ ਘਰੇ ਬੁਲਾ ਸਕੇ ਅੱਜ ਕੱਲ ਤਾਂ ਲੋਕ ਕਹਿੰਦੇ ਐ ਮਾਵਾਂ ਕਹਿੰਦੀ ਐ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ ਉਹ ਮੈਂ ਕਹੇ ਹਜੇ ਮਿਲਣ ਵਾਲੋ ਹਨੇ ਮੇਰੇ ਬਣਾ ਲਾ ਲੋ ਲੋਕ ਕਹਿਣ ਲੱਗਣਗੇ ਅਸੀਂ ਆਪਣੇ ਪੁੱਤਰ ਨੂੰ ਬਾਕੀ ਵਰਗਾ ਬਣਾਵਾਂਗੇ ਥੋਕ ਕੇ ਮਾਰੋ ਤਾੜੀ ਤਕਾਹ ਜਿਹੜਾ ਅਰਮ ਹੁੰਦਾ ਹੈ ਜਿਹੜਾ ਝੋਕਣਾ ਨਹੀਂ ਜਿਹੜਾ ਲੜਦਾ ਹੈ ਜਿਹੜਾ ਖੜਦਾ ਹੈ ਉਹ ਅੱਖਾਂ ਨੂੰ ਸੁਹਾਂਦਾ ਨਹੀਂ ਜਿਹੜਾ ਅਸੀਂ ਵੀ ਰਾਗ ਕੇ ਖੜੇ ਪਾਰਟੀ ਗਿਰਵੀ ਧਰਦੇ ਉਹ ਚੈਂਪੀਅਨ ਕਿਉਂ ਹੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ ਔਰ ਦਲੀਲ ਵੀ ਹੋਊ ਉਹਨੂੰ ਵਰਕਰ ਜਲੀਲ ਕਰੂ ਮੈਂ ਫੇਰ ਕਹਨਾ 100 ਬੰਦਾ ਇਕੱਠਾ ਹੋਵੇ ਇਥੇ ਤਾਂ ਹਜ਼ਾਰਾਂ ਨੇ 100 ਬੰਦਾ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ ਸਾਡੇ ਕੋਲ ਇੱਕ ਰੋਡ ਮੈਪ ਹੈ ਸਾਡੇ ਕੋਲ ਇੱਕ ਜੰਡਾ ਹੈ ਸਾਡੇ ਕੋਲ ਆਹ 50-60 ਹਜ਼ਾਰ ਕਰੋੜ ਰੁਪਈਆ ਬੈਂਕ ਚ ਪਾ ਕੇ ਪੰਜਾਬ ਦੇ ਨੌਜਵਾਨਾਂ ਦੇ ਨਾਮ ਨੂੰ 1 ਲੱਖ 20 ਹਜ਼ਾਰ ਕਰੋੜ ਰੁਪਈਆ ਜੇ ਕੋਈ ਇਮਾਨਦਾਰ ਆ ਗਿਆ ਸਾਰਾ ਕੁਝ ਪਲਟੂਗਾ ਇੱਕ ਸਾਲ ਚ ਬਦਲੂਗਾ ਇਹ ਝੂਠ ਵੇਚਣ ਵਾਲੇ ਕਿੱਥੇ ਆਉਂ ਕੇਦਰੀਵਾਲ ਉਹ ਹਮ ਕ निकालेंगे ਨੇਤਾਉਂ ਕੀ ਜੇਬ ਮੇਂ ਸੇ ਐਸੇ ਕਰਕੇ 20000 ਕਰੋੜ 35000 ਕਰੋੜ ਕ निकालेंगे ਹਮ ਬਜਟ ਮੇਂ ਸੇ ਉਹ ਪਤੰਦਰਾ ਪੰਜਾਬੀ ਤੇ ਬੋਲੀ ਸਿੱਖ ਲੈ ਪਹਿਲਾ निकालेंगे 35000 ਕਰੋੜ ਰੁਪਏ ਬਜਟ ਮੇਂ ਸੇ ਔਰ 1100 ਰੁਪਏ ਮਾਤਾਉਂ ਔਰ ਬਹਨੋ ਕੋ ਦੋ ਕੀ ਮਿਲਿਆ ਛੋਮ ਛਣਾ ਥੀ ਕੀ ਆ ਬੇਤਰਾ ਥੋੜੀ ਕਾੜੀ ਮਾਰ ਦੇ ਤਾ ਕੀ ਨਤਾ ਓਏ ਉਹ ਜੋ ਛੋਟਾ ਕੋਲ ਪੱਲੇ ਹੀ ਕੁਛ ਨਹੀਂ ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ ਤੁਸੀਂ ਇਨਕਮ ਨੂੰ ਮੰਡੋ ਫ੍ਰੀ ਦਿਓ ਜੋ ਮਰਜੀ ਕਰੋ ਇਨਕਮ ਤਾਂ ਦਿਓ ਨਾ ਆਪਨੇ ਦੇ ਬਾਪ ਨਾਲੇ ਤੀਜੇ ਨਾਲ ਨੰਨਕੇ ਨੰਗਾ ਕਰ ਲੰਗਾ ਇਹ ਸਵਾਲ ਆਇਆ ਇਥੇ ਰੋਮੋ ਤਾਰੀਕਾ ਮੰਗਾ ਜੇ ਤੋ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਠੀਕ ਆ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਝੂਠ ਵੇਚ ਕੇ ਵੀ ਪੰਜਾਬ ਜਾਵੇ ਠੱਠੇ ਪਹੁੰਚ ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ ਉਹ ਗੁਰੂ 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 ਦੀ ਬੋਲੀ ਲਾਤੀ ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ ਉਹਨਾਂ ਨੂੰ ਸੱਜਣ ਦੇ ਸਕੇ ਜਿਨ੍ਹਾਂ ਨੇ ਜੱਥੇਗਾਰਾ ਟੰਡਾਂ ਦੇ ਧੂਏ ਮਾਰੇ ਥਾਂ ਵਜੀ ਚ ਪੇੜ ਨੂੰ ਤੇ ਹੈ ਤੇ ਜੱਥੇ ਦਾ ਟੋਟੇ ਟੋਟੇ ತಾਲੀ ਫੁੱਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਟੇ ਲਵਾਤੇ ਸੀ ਲੀਵਾ ਲਾਤਾ ਸੀ ਜੱਥੇਦਾਰ ਘਰੇ ਆਉਣਗੇ ਧਰਮ ਰਾਜ ਬਿਨਾ ਨਹੀਂ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਗਲੇ ਹੈ ਤਹੰ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੂੰਗੇ ਚੁੱਕੋ ਚੁੱਕ ਟੱਲ ਜਾ ਤਰਨ ਦਾ ਜਗਾ ਤਰਨ ਦਾ ਛੱਡਾ 2.5 ਫੁੱਟ ਉੱਚਾ ਦਰਬਾਰ ਸਾਹਿਬ ਦੀ ਡੇੜੀ ਦੇ ਵਿੱਚੋਂ ਅਕਾਲ ਤਖਤ ਸਭ ਨੂੰ ਗੁਰੂ ਦਾ ਪ੍ਰਕਾਸ਼ ਦਿਖਣਾ ਹੈ ਲੇਕਿਨ ਸੇਹ ਦੇਣ ਲਈ ਘੋੜਾ ਰਾਜ ਹੈ ਸੈਹ ਸਵਾਰ ਗੁਰੂ ਦੀ ਸੈਹ ਦਾ ਇਹਨਾਂ ਨੇ ਧੰਨ ਦਾ ਘੋੜਾ ਬਣਾ ਲਿਆ ਆਪਣੇ ਸਵਾਰਥ ਦੀ ਪੂਰਤੀ ਲਈ ਕੌਕੇ ਸਾਹਿਬ ਦਾ ਕਤਲ ਅਕਾਉਂਟ ਚਤੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂ ਔਰ ਸਰਕਾਰਾਂ ਦਾ ਸੁੱਤੇ ਪੈ ਰਹਿਣਾ 75 25 ਦਾ ਪ੍ਰਮਾਣ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਰਲਿਆ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਓਏ ਹੈ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਹੈ ਇੱਕ ਪੇੜ ਨੂੰ ਅੱਗ ਲੱਗੀ ਪੰਛੀ ਰਹਿੰਦੇ ਸੀ ਸੁਣੋ ਨੌਜਵਾਨੋ ਪੰਛੀ ਰਹਿੰਦੇ ਸੀ ਪੇੜ ਨੂੰ ਅੱਗ ਲੱਗੀ ਉਹ ਕਹਿੰਦੇ ਆਗ ਲੱਗੀ ਇਸ ਵਿਰਖਸ਼ ਕੋ ਜਲਨੇ ਲਗੇ ਹੈ ਪਾਪ ਉੜ ਜਾਓ ਵੇ ਪੰਛੀਓ ਜਬ ਪੰਖ ਤੁਹਾਰੇ ਸਾਥ ਤੇ ਪੰਛੀ ਕੀ ਕਹਿੰਦਾ ਹੈ ਪੀੜੀਦਰ ਪੀੜੀ ਉੱਥੇ ਰਹਿੰਦਾ ਕਹਿੰਦਾ ਫਲ ਖਾਏ ਇਸ ਪੇੜ ਕੇ ਫਲ ਖਾਏ ਇਸ ਵਿਰਖਸ਼ ਕੇ ਗੰਦੇ ਕੀਮੇ ਪਾਪ ਅਬ ਯਹੀ ਹਮਾਰਾ ਧਰਮ ਹੈ ਜਲ ਮਰੇ ਕਿਸੇ ਕੇ ਸਾਥ

ਤੋਰ ਸਜਗਾ ਦਿਓਗੇ ਲੀਡਰਾਂ ਚ ਉਹ ਵਰਕਰ ਭਰਾਵੋ ਉਹ ਨੌਜਵਾਨੋ ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ ਨੀਤੀ ਦਾ ਸਿਸਟਮ ਬਣਾਓ ਰੋਡ ਮੈਪ ਹੈ ਘਰ ਘਰ ਜਾਓ ਔਰ ਕਹੋ ਕਿ ਕਾਂਗਰਸ ਚ ਐਸੇ ਲੀਡਰ ਨਹੀਂ ਹਨ ਹਮੇਸ਼ਾ ਰਹਦੇ ਜਿਨ੍ਹਾਂ ਨੇ ਆਪਣਾ ਇਮਾਨ ਨਹੀਂ ਵੇਚਿਆ ਜਿਨ੍ਹਾਂ ਨੇ ਆਪਣਾ ਇਮਾਨ ਨਹੀਂ ਵੇਚਿਆ ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਓ ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ ਖੜੇ ਹੋ ਕਾਂਗਰਸ ਨੂੰ ਬਦਲਣਾ ਪਊ ਨਹੀਂ ਤੇ ਲੋਕ ਬਦਲ ਦੇਣਗੇ ਨਹੀਂ ਤੇ ਲੋਕ ਬਦਲ ਦੇਣਗੇ ਮੈਂ ਅਖੀਰ ਦੇ ਵਿੱਚ ਦੋਹੇ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਵਾਉਣਾ ਚਾਹੁੰਦਾ ਖੜੇ ਹੋ ਜਾਓ ਸਾਰੇ ਖੜੇ ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ ਖੜੇ ਹੋ ਜਾਓ ਧੰਨਵਾਦ ਹੋਣ business ਕਰਨ ਵਾਲੇ ਲੋਕ ਹੋਣ ਉਹ ਅਮਨ ਮਾਂ ਚਾਹੁੰਦੇ ਆ ਮੋਹਲਾ ਚ ਗਾਹਕ ਜਾਂਦੇ ਆ business ਚਾਹੁੰਦੇ ਆ ਇੱਜ਼ਤੀ ਰੋਟੀ ਚਾਹੁੰਦੇ ਆ ਦੱਸੋ ਕੋਈ ਅਮਨ ਕਾਨੂੰਨ ਨਾਮ ਦੀ ਅਵਸਥਾ ਹੈ ਪੰਜਾਬ ਚ ਨਹੀਂ ਹੈ ਕੋਈ ਨਹੀਂ ਕੋਈ ਭੈ ਜਿਵੇਂ ਆਮ ਆਦਮੀ ਹੈ ਉਹ ਭੈ ਦਾ ਸ਼ਿਕਾਰ ਹੈ ਤੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਟੀ ਦੇ ਸਾਹ ਹੁੰਦੇ ਆ ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ ਨੌਕਰੀਆਂ ਪੱਲੇ ਨਹੀਂ ਤਰ ਕਰ ਪੱਲੇ ਨਹੀਂ ਕਹ ਲਾ ਤੇ ਲਾ ਤੇ ਕਰਦੀ ਮੇਲਾ ਬੁੜਾ ਨੌਕਰੀਆਂ ਕਿੱਥੋਂ ਹੋ ਗਿਆ ਧਰਮਿਆਂ ਦਾ ਸੂਬਾ ਬਣ ਗਿਆ ਜਿੱਦਣ ਪੰਜਾਬ 'ਚ ਜਾਨ ਮਾਲ ਦੀ ਹਿਫਾਜ਼ਤ ਹੋਏਗੀ ਜਿੱਦਣ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਿਫਾਜ਼ਤ ਹੋਏਗੀ ਪੰਜਾਬੀ ਬਾਹਰ ਛੱਡ ਕੇ ਨਹੀਂ ਜਾਣਗੇ ਔਰ ਮੈਂ ਗੁਰੂ ਦਾ ਸਿੱਖ ਗੁਰੂ ਦਾ ਨੌਕਰ ਗੁਰੂ ਦਾ ਕੁਕਰ ਮੇਰੀ ਮੈਂ ਮੁਕਤੀ ਫਿਰ ਤੂੰ ਹੀ ਤੂੰ ਮਰਦਾ ਮਰਜੂ ਨਾ ਤੇ ਕਾਰਕਿਰਤਾ ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਭਜਣ ਦਉ ਨਾ ਪੰਜਾਬੀਆਂ ਨੂੰ ਹਰਨ ਦਉ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਦੇ ਬਾਪਸ ਮੋੜਨੂ ਬਾਪਸ ਹੋਵੇ ਜਿੰਦਾਬਾਦ ਜਿੰਦਾਬਾਦ ਸੋਹਣਿਆ ਮੈਂ ਆਪਣੀ ਸ੍ਰੀਮਤੀ ਰਹੂਗੀ ਮਹਾਰਾਜਾ ਰਜੀਤ ਸਿੰਘ ਦਾ ਲੋਕ ਰਾਜ ਤੁਹਾਡੇ ਕੋਲ ਐਸੇ ਯੋਧਿਆ ਨੇ ਲੈ ਕੇ ਆਉਣਾ ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ ਖੋਤਿਆਂ ਦੇ ਅਸਤਵ ਵੱਲੋਂ ਟਕਰਾ ਹੁੰਦਾ ਖੋਤੇ ਮਾਰੋ ਤਾੜੀ ਖੋਤੇ ਮਾਰੋ ਤਾੜੀ ਖੋਤੇ ਮਾਰੋ ਤਾੜੀ ਜਿੰਦਾਬਾਦ ਭੰਗੀ ਪਰਦਾ ਜੇ ਜੇ ਰੇਸ ਜਿਤਾਉਣ ਵਾਲੇ ਘੋੜਿਆਂ ਦੀ ਜੇ ਕਦਰ ਨਹੀਂ ਹੋਊ ਤੇ ਫਿਰ ਕਾਂਗਰਸ ਨਹੀਂ ਉੱਠ ਸਕਦੀ ਹੌਮਾ ਸਿੱਟਣਾ ਪਊ ਸ਼ਾਸਕ ਭਾਉ ਸਿੱਟਣਾ ਪਊ ਪਰਿਵਾਰ ਦਾ ਭਾਅ ਜਗਾਉਣਾ ਪਊ ਭੈਣ ਦਾ ਭਾਈ ਦਾ ਆਪਸੀ ਪਿਆਰ ਦਾ ਗੁਰੂ ਸਾਹਿਬਾਨਾਂ ਦੀ ਸਿੱਖਾ ਅਬਦੁੱਲਲਾਹ ਨੂਰਪਾਇਆ ਦਰਬਾਰ ਸਾਹਿਬ ਚੌਵਰਾਂ ਨੂੰ ਖੁੱਲਾ ਹਰ ਪਾਸਾ ਅਬਦੁੱਲਲਾਹ ਨੂਰਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਦੇ ਗੁਪਤਿਆ ਕੌਣ ਭਲੇ ਕੋ ਮੰਦੇ ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਕਰਵਾਤਾ ਸਿੱਖ ਰਾਜ ਦਾ ਇਹ ਪ੍ਰੇਰਣਾ ਗੁਰੂ ਦੀ ਉਹਦੇ ਫਲਸਫੇ ਤੋਂ ਦੂਰ ਨਾ ਹੋ ਪੰਜਾਬ ਦਾ Hindu ਨਾ Musalman ਪੰਜਾਬ ਜੀਵੇਂ ਘਰਾਂ ਦੇ ਨਾਮ ਨਵੇਂ ਸਿਸਟਮ ਨੂੰ ਬਣਾਉਣ ਲਈ ਆਇਆ ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਂਗੇ ਅਖੀਰ ਕਿਹਨਾ ਕੋਈ ਅਗਰ ਭੁੱਲਿਆ ਪੱਠਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ ਅਸੀਂ ਪਾਪੀ ਨਹੀਂ ਮਾਰਨੇ ਪਾਪ ਮਾਰਨਾ ਪਾਪ ਜਿੰਦਾਬਾਦ ਜਿੰਦਾਬਾਦ ਆਪ ਮਾਰਨਾ ਹੈ ਇਮਾਨਦਾਰੀ ਵਾਲੇ ਸਿਸਟਮ ਚ ਅਗਰ ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ ਨਿਕਾਉਂਗੇ ਤੇ ਮੰਜ਼ਿਲ ਆਪੇ ਤੁਹਾਨੂੰ ਪਾ ਲੂਗੀ ਦੁਸ਼ਮਣੀ ਮਾਰਨਾ ਓਏ ਦੁਸ਼ਮਣੀ ਮਾਰਨੀ ਹੈ ਦੁਸ਼ਮਣੀ ਮਾਰਨੀ ਹੈ ਓਏ ਟਕਰਾ ਜਦੋਂ ਦੁਸ਼ਮਣੀ ਮਾਰ ਸਕੇ ਜਿਹੜਾ ਆਪਸੀ ਪਿਆਰ ਜਗਾ ਸਕੇ ਕਰੋ ਜਿੰਨੀਆਂ ਮਰਜੀ ਨਿੱਜੀ ਗਾਲਾਂ ਦਰਬੋਤ ਸਿੰਘ ਸਿੱਧੂ ਨੂੰ ਮੈਂ ਤੁਹਾਡੀ ਲੰਮੀ ਉਮਰ ਦੀ ਦੁਆ ਕਰੂੰ ਪਰ ਪੰਜਾਬ ਨੂੰ ਤੁਸੀਂ ਲੁੱਟਣਾ ਹੋਗੇ ਤੇ ਠੋਕ ਦੂੰ ਠੋਕ ਜਿੰਦਾਬਾਦ ਜਿੰਦਾਬਾਦ ਜਮੇ ਪ੍ਰਵਾਹ ਕਰਾ ਜ਼ਮੀਰ ਜਾਗਰਾ ਬਾਪ ਮੇਰਾ ਪਿਤਾ ਇੱਕ ਗਦਰੀ ਬਾਬੇ ਦੀ ਛੋਲ 3 ਲੱਖ ਦੀ ਧਰਤੀ ਦੇ ਉੱਤੇ ਕਹਿਣਾ ਮੇਰਾ ਬਾਪ ਸੁਤੰਤਰਤਾ ਸੰਾਨੀ ਸੀ ਨਜਵਾਨਿਆਂ ਦੇ ਖਿਲਾਫ ਬੋਲਦਾ ਸੀ ਉਹਨੂੰ ਉਹਨੂੰ ਮੇਰੇ ਮੇਰੇ ਦਾਦੇ ਨੇ ਕਿਹਾ ਕਿ ਤੂੰ ਅੰਗਰੇਜ਼ੋਂ ਦੇ ਖਿਲਾਫ ਨਹੀਂ ਬੋਲ ਸਕਦੇ ਘਰ ਛੱਡ ਕੇ ਚਲਿਆ ਗਿਆ ਸਜ਼ਾਏ ਮੌਤ ਹੋਈ ਉਹਨੂੰ ਸੁਣਾਈ ਗੋੜਿਆਂ ਨੇ ਲਾਲਗਿਰਾ ਅਖਬਾਰ ਕਰਦਾ ਸੀ ਜੂੜਾ ਬੰਨ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ ਗੂੰਦੇ ਪੋਤਲੇ ਮੂੰਹ ਤੇ ਪਾਉਂਦੇ ਸੀ ਬਰਫੀਆਂ ਸੱਲੀਆਂ ਜਲਟਾਇਆ ਲੇਕਿਨ ਜਦੋਂ ਵਾਪਸ ਆਇਆ ਕਿਸ ਤਰ੍ਹਾਂ ਆਇਆ ਰਾਣੀ ਦਾ ਜਨਮ ਦਿਨ ਹੋਇਆ ਤਿੰਨ ਕੈਦੀ ਪਰਚੀ ਪਾ ਕੇ ਛੱਡੇ ਸਾਚੋ ਪੈਜੋ ਸਾਤ ਕੈਦੀ ਛੱਡੇ ਉਹਦੇ ਚੋਂ ਮੇਰਾ ਪਿਓ ਇਸ ਐਮਐਲਏ ਬਣਿਆ ਐਮਐਲਸੀ ਬਣਿਆ ਤੇ ਉਹਨੂੰ ਅਖੀਰ ਲਾਸਟ ਵਰਡ ਅਖੀਰ ਤੇ ਉਹਨੂੰ ਉਹਦਾ ਦੋਸਤ ਅਨੰਦ ਕੁਮਾਰ ਉਹ ਕਹਿੰਦਾ ਭਗਵਾਨ ਸਿਆਹ ਕਾਰਖਾਨੇ ਲਾ 4 ਪੈਸੇ ਕਮਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਐ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਪਰ ਰੁੱਖਾਂ ਨਾਲ ਹੀ ਛਾਂਵਾਂ ਹੁੰਦੀਆਂ ਸਮਾਂ ਸਭ ਨੂੰ ਢਾ ਦਿੰਦਾ ਕਿੰਨਾ ਹੀ ਤੜੀ ਹੋ ਤੁਰਗੇ ਕੌਣ ਕਿਸੇ ਦਾ ਨਾਂ ਲੈਂਦਾ ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ ਜੇ ਬਾਬਾ ਨਾਨਕ ਖੱਤੀ ਦਾ ਲੈਂਦਾ ਜੇ ਬਾਬਾ ਨਾਨਕ ਸਰਦਾਰ ਫੇਦੂ ਹੱਤਿਆ ਲਾਉਣ ਵਾਲੇ ਲੋਕ ਧੰਦਾ ਕਰਨ ਵਾਲੇ ਲੋਕ ਸਮਝੌਤਾ ਕਰਨ ਵਾਲੇ ਲੋਕ ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਗਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤ੍ਰਿਤਵ ਨਹੀਂ ਕਰ ਸਕਦੇ ਇਹ ਜੇ ਕੱਢੂਗਾ ਬਾਹਰ ਜੋਗੇ ਜੋਲੇ ਜਿਹੜੇ ਹਰੀ ਸਿੰਘ 90 ਦੇ ਕਿਰਦਾਰ ਨੂੰ ਯਾਦ ਰੱਖਣ ਬਾਨੂ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ ਹੈ ਹਰੀ ਸਿੰਘ ਨਾਲ ਮੈਂ ਗੋਡਾ ਲਾ ਕੇ ਕਿਹਾ ਲੈ ਬਾਨੂ ਅੱਜ ਤੋਂ ਮੈਂ ਤੇਰਾ ਪੁੱਤ ਹਾਂ ਇਹ ਕਿਰਦਾਰ ਅਜ ਹੈ ਲੈ ਜਜ਼ਬਾਤ ਅੱਜ ਜਿੱਦਣ ਹੋਊ ਪੰਜਾਬ ਉੱਠ ਖੜੂ ਲਓ ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਦੀ ਗੱਲ ਬਾਤ ਖਤਮ ਖੜੇ ਹੋ ਯਾਰ ਇੱਕ ਵਾਰ ਬੰਟੀ ਦਾ ਨਾੜਾ ਫੇਰ ਖੜੇ ਹੋ ਯਾਰ ਆ ਯਾਰ ਜਿੰਦਾਬਾਦ ਜਿੰਦਾਬਾਦ